Washington and California. He engaged in a very dangerous U-turn that
ਹਾਲ ਹੀ ਦੇ ਵਿੱਚ ਅਮਰੀਕਾ ਦੇ ਟਰੱਕ ਚਾਲਕ ਹਰਜਿੰਦਰ ਸਿੰਘ ਦੇ ਮਾਮਲੇ ਦੇ ਵਿੱਚ ਇੱਕ ਵੱਡਾ ਮੋੜ ਸਾਹਮਣੇ ਆਇਆ ਹੈ। ਫਲੋਰੀਡਾ ਦੇ ਅਟਾਰਨੀ ਜਨਰਲ ਜੇਮਸ ਉਥਮਾਇਰ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਕੇਸ ਤੇ ਮਹੱਤਵਪੂਰਨ ਐਲਾਨ ਕਰ ਦਿੱਤੇ ਹਨ। ਹੁਣ ਪੂਰੀ ਕਾਰਵਾਈ ਹਰਜਿੰਦਰ ਦੇ ਟਰੱਕ ਮਾਲਕਾਂ ਖਿਲਾਫ ਕੇਂਦਰਿਤ ਕੀਤੀ ਜਾ ਰਹੀ ਹੈ ਅਤੇ ਹਾਲ ਹੀ ਦੇ ਵਿੱਚ ਕੰਪਨੀ ਦੀ CEO Navneet Kaur ਨੂੰ ਸੰਮਣ ਜਾਰੀ ਹੋਏ ਹਨ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਵੀ ਦੇਖ ਸਕਦੇ ਹੋ।
License, a CDL license, by both Washington and California. He engaged in a very dangerous U-turn that ultimately cost three
ਜੀ ਹਾਂ, ਫਲੋਰੀਡਾ ਦੇ ਅਟਾਰਨੀ ਜਨਰਲ ਨੇ ਕਿਹਾ ਕਿ ਗੈਰ ਕਾਨੂੰਨੀ ਇਮੀਗ੍ਰੈਂਟ ਡਰਾਈਵਰ ਹਰਜਿੰਦਰ ਸਿੰਘ ਦੇ ਨੌਕਰੀਦਾਤਾ ਉੱਤੇ ਸਿਵਲ ਤੇ ਕ੍ਰਿਮੀਨਲ ਦੋਵੇਂ ਪ੍ਰੋਸੀਡਿੰਗ ਸ਼ੁਰੂ ਕਰ ਦਿੱਤੀਆਂ ਗਈਆਂ ਹਨ। ਇਹ ਨੋਟਿਸ ਵਾਈਟ ਹੌਕ ਕੈਰੀਅਰਸ ਦੀ ਮਾਲਕ ਨਵਨੀਤ ਕੌਰ ਨੂੰ ਭੇਜਿਆ ਗਿਆ ਹੈ, ਜਿਸ ਵਿੱਚ ਉਸ ਨੂੰ ਹਦਾਇਤ ਹੈ ਕਿ ਉਹ ਸਾਰੇ ਸਬੰਧਤ ਕਾਗਜ਼ ਅਤੇ ਸਬੂਤ 26 ਸਤੰਬਰ 2025 ਸਵੇਰੇ 9 ਵਜੇ ਤੱਕ ਅਸਿਸਟੈਂਟ ਅਟਾਰਨੀ ਜਨਰਲ ਵਿਕਟੋਰੀਆ ਬਟਲਰ ਨੂੰ ਪੇਸ਼ ਕਰੇ। ਉਥਮਾਇਰ ਨੇ ਕਿਹਾ ਕਿ ਦਫ਼ਤਰ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਹਰਜਿੰਦਰ ਨੂੰ ਭਰਤੀ ਕਰਨ ਅਤੇ ਉਸ ਨੂੰ ਲਾਇਸੈਂਸ ਦੇਣ ਦੀ ਪ੍ਰਕਿਰਿਆ ਕਿਵੇਂ ਪੂਰੀ ਹੋਈ। ਉਸ ਦੇ ਸ਼ਬਦਾਂ ਵਿੱਚ, "ਅਸੀਂ ਆਪਣੇ ਲੋਕਾਂ ਦੀ ਜਾਨ ਬਚਾਉਣ ਲਈ ਹਰ ਸੰਭਵ ਕਾਨੂੰਨੀ ਹਥਿਆਰ ਵਰਤਾਂਗੇ। ਇਹ ਵਿਅਕਤੀ ਨਾ ਤਾਂ ਢੰਗ ਨਾਲ ਅੰਗਰੇਜ਼ੀ ਬੋਲ ਸਕਦਾ ਸੀ, ਨਾ ਹੀ ਰੋਡ ਸਾਈਨ ਸਮਝ ਸਕਦਾ ਸੀ ਅਤੇ ਇਸ ਨੂੰ CDL ਕਦੇ ਵੀ ਨਹੀਂ ਮਿਲਣਾ ਚਾਹੀਦਾ ਸੀ।" ਅਧਿਕਾਰੀਆਂ ਦਾ ਦਾਅਵਾ ਹੈ ਕਿ 28 ਸਾਲਾ ਹਰਜਿੰਦਰ ਨੇ 12 ਅਗਸਤ ਨੂੰ ਫੋਰਟ ਪੀਅਰਸ ਨੇੜੇ ਗਲਤ ਤਰੀਕੇ ਨਾਲ ਯੂ ਟਰਨ ਲੈਣ ਦੀ ਕੋਸ਼ਿਸ਼ ਕੀਤੀ। ਇਸ ਕਾਰਨ ਟ੍ਰੇਲਰ ਜੈਕਨਾਈਫ ਹੋ ਗਿਆ ਅਤੇ ਇੱਕ ਮਿੰਨੀ ਵੈਨ ਨਾਲ ਭਿਆਨਕ ਟੱਕਰ ਹੋ ਗਈ। ਇਸ ਹਾਦਸੇ ਵਿੱਚ ਵੈਨ ਦੇ ਤਿੰਨ ਸਵਾਰਾਂ ਦੀ ਮੌਤ ਹੋ ਗਈ। ਅਮਰੀਕੀ ਅਧਿਕਾਰੀ ਟ੍ਰਿਸ਼ਾ ਮੈਕਲਾਫਲਿਨ ਨੇ ਕਿਹਾ, ਫਲੋਰੀਡਾ ਵਿੱਚ ਤਿੰਨ ਬੇਗੁਨਾਹ ਲੋਕਾਂ ਦੀ ਜ਼ਿੰਦਗੀ ਇਸ ਲਈ ਖਤਮ ਹੋਈ ਕਿਉਂਕਿ ਕੈਲੀਫੋਰਨੀਆ DMV ਨੇ ਇੱਕ ਗੈਰ ਕਾਨੂੰਨੀ ਨੂੰ ਕਮਰਸ਼ੀਅਲ ਲਾਇਸੈਂਸ ਦਿੱਤਾ। ਇਹ ਪ੍ਰਣਾਲੀ ਪੂਰੀ ਤਰ੍ਹਾਂ ਅਸੰਗਤ ਹੈ। ਹਾਦਸੇ ਦੀ ਡੈਸ਼ਕੈਮ ਵੀਡੀਓ ਵੀ ਵਾਇਰਲ ਹੋ ਚੁੱਕੀ ਹੈ, ਜਿਸ ਵਿੱਚ ਦਿਖਦਾ ਹੈ ਕਿ ਟੱਕਰ ਤੋਂ ਬਾਅਦ ਹਰਜਿੰਦਰ ਬੇਫਿਕਰ ਹੋ ਕੇ ਆਪਣਾ ਟਰੱਕ ਰੋਕਦਾ ਹੈ। ਰਿਪੋਰਟਾਂ ਅਨੁਸਾਰ ਹਰਜਿੰਦਰ ਸਿੰਘ 2018 ਵਿੱਚ ਮੈਕਸੀਕੋ ਸਰਹੱਦ ਰਾਹੀਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਇਆ ਸੀ। 2021 ਵਿੱਚ ਉਸ ਨੂੰ ਅਸਥਾਈ ਵਰਕ ਪਰਮਿਟ ਮਿਲਿਆ ਸੀ। ਉਸ ਕੋਲ ਕੈਲੀਫੋਰਨੀਆ ਅਤੇ ਵਾਸ਼ਿੰਗਟਨ ਰਾਜ ਤੋਂ ਕਮਰਸ਼ੀਅਲ ਲਾਇਸੈਂਸ ਵੀ ਸਨ, ਹਾਲਾਂਕਿ ਉਸ ਦੀ ਅੰਗਰੇਜ਼ੀ ਕਾਫੀ ਕਮਜ਼ੋਰ ਸੀ।
ਹਾਦਸੇ ਵਿੱਚ ਹਰਜਿੰਦਰ ਅਤੇ ਉਸ ਦਾ ਛੋਟਾ ਭਰਾ ਹਰਨੀਤ ਬਚ ਗਏ ਅਤੇ 13 ਅਗਸਤ ਨੂੰ ਕੈਲੀਫੋਰਨੀਆ ਫਰਾਰ ਹੋ ਗਏ। ਇਸ ਤੋਂ ਬਾਅਦ ਦੇਸ਼ ਪੱਧਰ ਤੇ ਮੈਨਹੰਟ ਸ਼ੁਰੂ ਹੋਈ ਅਤੇ ਆਖਿਰਕਾਰ 16 ਅਗਸਤ ਨੂੰ ਯੂਐਸ ਮਾਰਸ਼ਲਸ ਨੇ ਉਸ ਨੂੰ ਸਟਾਕਟਨ, ਕੈਲੀਫੋਰਨੀਆ ਵਿੱਚ ਗ੍ਰਿਫਤਾਰ ਕਰ ਲਿਆ। ਫੈਡਰਲ ਏਜੰਸੀ ICE ਨੇ ਵੀ ਉਸ ਤੇ ਡਿਟੇਨਰ ਜਾਰੀ ਕਰ ਦਿੱਤਾ ਤਾਂ ਜੋ ਰਾਜ ਪੱਧਰ ਦੇ ਮੁਕੱਦਮੇ ਤੋਂ ਬਾਅਦ ਵੀ ਉਹ ਹਿਰਾਸਤ ਵਿੱਚ ਰਹੇ। ਇਸ ਦੇ ਨਾਲ ਹੀ ਸੁਰੱਖਿਆ ਕਾਰਨਾਂ ਕਰਕੇ ਨਵੇਂ ਟਰੱਕ ਡਰਾਈਵਰ ਵੀਜ਼ੇ ਅਮਰੀਕਾ ਨੇ ਰੋਕ ਦਿੱਤੇ ਹਨ। ਹਰਜਿੰਦਰ ਨੂੰ ਸਟਾਕਟਨ ਤੋਂ ਹਿਰਾਸਤ ਵਿੱਚ ਲੈ ਕੇ ਫਲੋਰੀਡਾ ਭੇਜਿਆ ਗਿਆ ਅਤੇ ਉਸ ਤੇ ਦੇ ਕੇਸ ਦਰਜ ਹੋਏ ਹਨ।
ਤਿੰਨ ਗੈਰ ਇਰਾਦਤਨ ਕਤਲ
ਜੇਕਰ ਦੋਸ਼ ਸਾਬਤ ਹੋਇਆ ਤਾਂ ਉਸ ਨੂੰ 45 ਸਾਲ ਤੱਕ ਦੀ ਸਜ਼ਾ ਹੋ ਸਕਦੀ ਹੈ। ਹੁਣ ਵੇਖਣਾ ਇਹ ਹੋਵੇਗਾ ਕਿ ਅਗਲੇ ਦਿਨਾਂ ਵਿੱਚ ਇਹ ਕੇਸ ਕਿਹੜਾ ਰੁੱਖ ਧਾਰਦਾ ਹੈ। ਤੇ ਹਾਲ ਹੀ ਦੇ ਵਿੱਚ ਫਲੋਰੀਡਾ ਦੇ ਅਟਾਰਨੀ ਜਨਰਲ ਜੇਮਸ ਉਥਮਾਇਰ ਨੇ ਇਹ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਹੈ ਤੇ ਹੋ ਵੀ ਸਕਦਾ ਹੈ ਕਿ ਉਸ ਦੀ ਸਜ਼ਾ ਕਾਫੀ ਹੱਦ ਤੱਕ ਘੱਟ ਕਰ ਦਿੱਤੀ ਜਾਵੇ ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਹੀ ਇਸ ਕੇਸ ਦੇ ਮੋੜ ਦਾ ਪਤਾ ਲੱਗੇਗਾ। ਬਾਕੀ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਆ, ਉਹ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।